ਬਹੁਤ ਹੀ ਸਤਿਕਾਰਯੋਗ ਗੁਰੂ ਗੋਬਿੰਦ ਸਿੰਘ ਨਗਰ ਅਤੇ ਇਲਾਕੇ ਦੀ ਸਮੁੱਚੀ ਸਾਧ ਸੰਗਤ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਗਵਾਸੀ ਸਰਦਾਰ ਜਗਦੇਵ ਸਿੰਘ ਜੀ ਖੁੱਡੀਆਂ, ਉਹਨਾਂ ਦੇ ਹੋਣਹਾਰ ਸੁਪੁੱਤਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਨੂੰ ਬਠਿੰਡਾ ਤੋਂ ਉਮੀਦਵਾਰ ਲੋਕ ਸਭਾ ਦੇ ਲਈ ਬਣਾਇਆ ਗਿਆ ਹੈ। ਅੱਜ ਆਪਣੇ ਵਿੱਚ ਉਹਨਾਂ ਦੇ ਸੁਪੁੱਤਰ ਕਾਕਾ ਅਮੀਤ ਜੀ ਖੁੱਡੀਆਂ ਸਾਹਿਬ ਵਿੱਚ ਸ਼ਾਮਲ ਹਨ। ਇਹ ਲੋਕ ਸਭਾ ਸਮੁੱਚੇ ਦੇਸ਼ ਭਰ ਦੇ ਲਈ ਇੱਕ ਅਤੀ ਜ਼ਰੂਰੀ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਹੈ, ਕਿਉਂਕਿ ਸੈਂਟਰ ਦੀ ਗਵਰਨਮੈਂਟ ਦੇ ਵੱਲੋਂ, ਖਾਸ ਕਰਕੇ ਮੋਦੀ ਸਰਕਾਰ ਦੇ ਵੱਲੋਂ ਦਿਨ ਬ ਦਿਨ ਜੋ ਵਧੀਕੀਆਂ ਕੀਤੀਆਂ ਜਾ ਰਹੀਆਂ ਹਨ, ਉਹਨਾਂ ਨੂੰ ਰੋਕਣ ਦੇ ਲਈ ਅਤੇ ਜੋ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ ਉਹਨਾਂ ਦੇ ਖਿਲਾਫ, ਆਪਾਂ ਨੂੰ ਪਤਾ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਕਿਵੇਂ ਇੱਕ ਦਿੱਲੀ ਦੇ ਮੁੱਖ ਮੰਤਰੀ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ, ਕਿਉਂਕਿ ਉਹ ਆਮ ਲੋਕਾਂ ਦੀ ਗੱਲ ਕਰ ਰਿਹਾ ਹੈ। ਅੱਜ ਈਡੀ ਨੂੰ ਭੇਜ ਕੇ ਕਦੇ ਕਿਸੇ ਸਾਬਕਾ ਮੰਤਰੀ ਹੈ ਭਾਵੇਂ ਕੋਈ, ਕਦੇ ਕਿਸੇ ਦੇ ਉੱਤੇ ਰੇਡ ਪਵਾ ਦਿੰਦਾ ਤੇ ਆਪ ਦੇ ਵਿੱਚ ਸ਼ਾਮਲ ਕਰੀ ਜਾਂਦਾ, ਉਹ ਉਹ ਬੇਦਾਗ ਬਣਾ ਲੈਂਦਾ ਹੈ। ਸੋ ਅੱਜ ਲੋੜ ਹੈ ਸਾਨੂੰ ਸੈਂਟਰ ਦੇ ਵਿੱਚ ਅਜਿਹੀ ਸਰਕਾਰ ਨੂੰ ਬਦਲਣ ਦੇ ਲਈ ਜੋ ਸੰਵਿਧਾਨ ਦੀਆਂ ਧੱਜ- ਧੱਜੀਆਂ ਉਡਾ ਰਹੇ ਹੋਣ। ਸਾਡੇ ਦੇਸ਼ ਦੇ ਰਖਵਾਲਿਆਂ ਦੇ ਉੱਤੇ ਅੱਜ ਵਾਰ ਹੋ ਰਿਹਾ ਹੈ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਨੂੰ ਇੱਕ ਬਹੁਤ ਹੀ ਦਰਵੇਸ਼ ਸਿਆਸਤਦਾਨ, ਇਮਾਨਦਾਰ ਉਮੀਦਵਾਰ ਬਣਿਆ ਬਠਿੰਡਾ ਸ਼ਹਿਰ ਨੂੰ, ਬਠਿੰਡਾ ਲੋਕ ਸਭਾ ਹਲਕੇ ਨੂੰ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ। ਅੱਜ ਅਸੀਂ ਇੱਥੇ ਆਉਣ ਤੇ ਸਰਦਾਰ ਅਮੀਤ ਸਿੰਘ ਖੁੱਡੀਆਂ ਜੀ ਦਾ ਸਮੁੱਚੇ ਇਲਾਕੇ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਸਾਡੇ ਵਿੱਚ ਸ਼ਾਮਲ ਹਨ ਸਰਦਾਰ ਭੋਲਾ ਸਿੰਘ ਜੀ ਮਲੂਕਾ, ਜੋ ਸਾਡੇ ਜਿਹੜੇ ਸਪੀਕਰ ਹਨ ਵਿਧਾਨ ਸਭਾ ਦੇ, ਇਹਨਾਂ ਦੀ ਬੇਟੀ ਉਹਨਾਂ ਦੇ ਘਰ ਹੈ, ਉਹ ਵੀ ਸਾਡੇ ਸ਼ਾਮਲ ਹਨ। ਚੇਅਰਮੈਨ ਸਾਹਿਬ ਇਕਬਾਲ ਸਿੰਘ ਜੀ, ਹੋਰ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਇੱਥੇ ਬੈਠੀਆਂ ਨੇ, ਤੁਹਾਡਾ ਸਾਰਿਆਂ ਦਾ ਵੀ ਧੰਨਵਾਦ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਰਦਾਰ ਭੋਲਾ ਸਿੰਘ ਜੀ ਨੂੰ, ਉਹ ਵੀ ਦੋ ਮਿੰਟ ਵਾਸਤੇ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰ ਲੈਣ। ਸਰਦਾਰ ਭੋਲਾ ਸਿੰਘ।
ਬਹੁਤ ਹੀ ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਆਪਾਂ ਕੈਂਡੀਡੇਟ ਦੀ ਪਛਾਣ ਕਰਨੀ ਹੈ। ਆਪਣੇ ਵੱਲੋਂ ਬਹੁਤ ਹੀ ਇਮਾਨਦਾਰ ਸਰਦਾਰ ਜਗਦੇਵ ਸਿੰਘ ਖੁੱਡੀਆਂ ਜੋ ਐਮਪੀ ਰਹੇ ਨੇ, ਬੜੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਕੰਮ ਕੀਤਾ। ਉਹਨਾਂ ਦੇ ਸੁਪੁੱਤਰ ਭਾਈ ਗੁਰਮੀਤ ਸਿੰਘ ਖੁੱਡੀਆਂ, ਉਹ ਆਪਾਂ ਨੂੰ ਕੈਂਡੀਡੇਟ ਦਿੱਤੇ ਹੋਏ ਨੇ। ਦੂਜੇ ਪਾਸੇ ਤੋਂ ਕੈਂਡੀ ਜੋ ਕੈਂਡੀਡੇਟ ਨੇ, ਤੁਹਾਨੂੰ ਪਤਾ ਹਰਸਿਮਰਤ ਆ ਰਹੇ ਨੇ, ਬੀਜੇਪੀ ਦੇ ਵੀ ਆ ਰਹੇ ਨੇ। ਕਿਸ ਤਰ੍ਹਾਂ ਬੀਜੇਪੀ ਨੇ ਇਹ ਤੂਫਾਨ ਖੜਾ ਕੀਤਾ ਹੋਇਆ, ਜਿੱਥੇ ਕਿਸਾਨਾਂ ਦੀਆਂ ਮੰਗਾਂ ਉਹ ਨਹੀਂ ਮੰਗ ਮੰਨ ਰਹੇ। ਪਹਿਲਾਂ ਇੱਕ ਸਾਲ ਦਿੱਲੀ ਦੇ ਵਿੱਚ ਕਿਸਾਨਾਂ ਨੇ ਧਰਨਾ ਲਾਇਆ, ਹੁਣ ਫੇਰ ਲੱਗਿਆ ਹੋਇਆ। ਆਪਾਂ ਬਹੁਤ ਹੀ ਇਮਾਨਦਾਰ ਗੁਰਮੀਤ ਸਿੰਘ ਖੁੱਡੀਆਂ ਪਹਿਲਾਂ ਸਾਲ ਭਰ ਐਮਐਲਏ ਰਹੇ ਨੇ, ਸਾਲ ਤੋਂ ਉਹ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ, ਆਪਦੇ ਦਾਦੇ ਦੇ ਆਪਦੇ ਪਿਤਾ ਦੇ ਰਾਹ ਤੇ ਚੱਲ ਰਹੇ ਨੇ। ਜਗਦੇਵ ਸਿੰਘ ਖੁੱਡੀਆਂ ਦੇ ਬਿਨਾਂ ਰਿਸ਼ਵਤ ਤੋਂ, ਬਿਨਾਂ ਕੋਈ ਵੀ ਬਦਲੀ ਹੋਵੇ ਜਾਂ ਕੋਈ ਕੰਮ ਹੋਵੇ, ਸਰਕਾਰ ਨੇ ਬੜਾ ਹੀ ਇਮਾਨਦਾਰੀ ਨਾਲ ਕੰਮ ਕੀਤਾ। ਜਿੱਥੇ ਘਰਾਂ ਦੀ ਬਿਜਲੀ ਆਪਾਂ ਨੂੰ ਮਾਫ ਕਰੀ ਆ, ਜ਼ੀਰੋ ਬਿੱਲ ਆਉਂਦੇ ਨੇ, ਉੱਥੇ ਕਿਸਾਨਾਂ ਦਾ ਵੀ ਜਿਹੜੀ ਚੌਵੀ ਘੰਟੇ ਬਿਜਲੀ ਦੀ ਸਪਲਾਈ ਕੀਤੀ ਹੈ। ਹੋਰ ਵੀ ਥਾਂ ਥਾਂ ਤੇ ਬਹੁਤ ਵਧੀਆ ਇਹਨਾਂ ਨੇ ਕੰਮ ਕੀਤੇ ਨੇ, ਇਮਾਨਦਾਰੀ ਨਾਲ ਕੰਮ ਕੀਤੇ ਨੇ। ਬਿਨਾਂ ਰਿਸ਼ਵਤ ਤੋਂ ਚਾਲੀ ਹਜ਼ਾਰ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ, ਉਹ ਵੀ ਮੈਰਿਟ ਦੇ ਆਧਾਰ ਤੇ ਦਿੱਤੀਆਂ। ਆਪਣਾ ਵੀ ਫਰਜ਼ ਬਣਦਾ। ਪਹਿਲਾਂ ਵੀ ਸਰਕਾਰਾਂ ਦੇਖੀਆਂ, ਦੋ ਕੁ ਸਾਲ ਦਾ ਹੀ ਟਾਈਮ ਹੋਇਆ, ਬਹੁਤ ਹੀ ਵਧੀਆ ਦੋ ਸਾਲ ਦੇ ਵਿੱਚ ਇਹਨਾਂ ਨੇ ਕੰਮ ਕੀਤੇ ਨੇ। ਆਪਾਂ ਨੂੰ ਇਹਨਾਂ ਨੂੰ ਪੰਜ ਸਾਲ ਦਾ ਪੂਰਾ ਟਾਈਮ ਦੇਣਾ ਚਾਹੀਦਾ ਤੇ ਜਿਹੜਾ ਲੋਕ ਸਭਾ ਦੇ ਵਿੱਚ ਆਪਾਂ ਨੂੰ ਚੰਗੇ ਕੈਂਡੀਡੇਟ ਭੇਜਣੇ ਚਾਹੀਦੇ ਨੇ। ਜਿੱਥੇ ਮੋਦੀ ਸਰਕਾਰ ਆਪਦੀ ਮਰਜ਼ੀ ਦੇ ਨਾਲ ਹੀ, ਜੇ ਉਹ ਐਤਕੀ ਮੋਦੀ ਸਰਕਾਰ ਆ ਜਾਂਦੀ ਹੈ, ਤੁਸੀਂ ਇਹ ਮੰਨ ਲਓ ਵੀ ਅਗਲੀ ਵਾਰ ਨੂੰ ਚੋਣਾਂ ਨਹੀਂ ਹੋਣੀਆਂ। ਜਿਸ ਤਰ੍ਹਾਂ ਪਹਿਲਾਂ ਰਾਜਿਆਂ ਦੇ ਰਾਜ ਚੱਲਦੇ ਸੀ, ਡਿਕਟੇਟਰਸ਼ਿਪ ਚੱਲਦੀ ਸੀ, ਜਿਹਨੂੰ ਫੜ ਕੇ ਅੰਦਰ ਕਰਤਾ ਜਿਹਨੂੰ ਮਰਜ਼ੀ ਨਾਲ, ਉਸੇ ਤਰ੍ਹਾਂ ਹੀ ਹੋਣਾ। ਦਸ ਸਾਲ ਹੋ ਗਏ ਮੋਦੀ ਸਰਕਾਰ ਨੂੰ, ਆਪਾਂ ਨੂੰ ਬਦਲਣਾ ਬਣਦਾ ਤੇ ਆਪਾਂ ਨੂੰ ਆਪਣੀ ਸਰਕਾਰ ਲਿਆਉਣੀ ਬਣਦੀ ਹੈ। ਮੈਂ ਤਾਂ ਇਹੀ ਕਹੂੰਗਾ ਕਿ ਸਾਰਿਆਂ ਨੂੰ ਆਪਾਂ ਬਹੁਤ ਹੀ ਇਮਾਨਦਾਰ ਆਪਣੇ ਹਲਕੇ ਦੇ ਭਾਈ ਗੁਰਮੀਤ ਸਿੰਘ ਖੁੱਡੀਆਂ, ਸਾਰਿਆਂ ਨੂੰ ਆਪਾਂ ਜਿੱਥੇ ਪਹਿਲਾਂ ਸਰਕਾਰ ਬਣਾਈ ਹੈ, ਇਹਨਾਂ ਨੂੰ ਪੰਜ ਸਾਲ ਪੂਰੇ ਕਰ ਦੇ ਚਲੇ ਚਾਹੀਦੇ ਨੇ। ਨੌ ਦੇ ਨੌ ਕੈਂਡੀਡੇਟ ਜਿਹੜੇ ਲੋਕ ਸਭਾ ਦੇ ਨੇ, ਸਾਰਿਆਂ ਨੂੰ ਆਪਾਂ ਰਲ ਮਿਲ ਕੇ ਜਿਤਾਉਣਾ ਚਾਹੀਦਾ, ਤਾਂ ਕਿ ਮੋਦੀ ਸਰਕਾਰ ਜਿਹੜੀ ਧੱਕੇ ਕਰ ਰਹੀ ਹੈ, ਆਪਾਂ ਸਾਰੇ ਉਸ ਦੇ ਖਿਲਾਫ ਵੋਟ ਪਾਈਏ। ਤਹਿ ਦਿਲੋਂ ਧੰਨਵਾਦ ਹੈ।
ਖੁੱਡੀਆਂ ਸਾਹਿਬ ਦੇ ਲੜਕੇ ਸਮੀਤ ਸਿੰਘ ਜੀ, ਅਮੀਤ ਜੀ, ਅਮੀਤ ਸਿੰਘ ਖੁੱਡੀਆਂ, ਦੋ ਲੜਕੇ ਨੇ, ਵੱਡਾ ਸਮੀਤ ਸਿੰਘ ਹੈ, ਛੋਟਾ ਮੀਤ ਸਿੰਘ ਹੈ। ਇਹਨਾਂ ਦੀ ਡਿਊਟੀ ਲੱਗੀ ਹੈ ਆਪਣੀ ਇੱਥੇ ਸਾਰੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਖੁੱਡੀਆਂ ਸਾਹਿਬ ਦੀ ਆਪ ਲੱਗੀ ਹੈ। ਜਦੋਂ ਵੱਡੇ ਪ੍ਰੋਗਰਾਮ ਹੋਣਗੇ, ਆਪਾਂ ਵੱਡੀਆਂ ਰੈਲੀਆਂ ਕਰਾਵਾਂਗੇ, ਉਦੋਂ ਗੁਰਮੀਤ ਸਿੰਘ ਖੁੱਡੀਆਂ ਜੀ ਆਪ ਖੁਦ ਆਉਣਗੇ। ਆਪਾਂ ਆਪਣੇ ਜਿਹੜਾ ਏਰੀਆ ਇਹਦੇ ਵਿੱਚ ਬਹੁਤ ਵੱਡੀ ਇੱਕ ਰੈਲੀ ਕਰਾਵਾਂਗੇ, ਉਦੋਂ ਆਪ ਆਉਣਗੇ ਮੰਤਰੀ ਸਾਹਿਬ। ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਤੁਸੀਂ ਛੋਟੇ ਜਿਹੇ ਸੱਦੇ ਨਾਲ ਬਹੁਤ ਇਕੱਠੇ ਹੋਏ ਆ। ਇਸੇ ਤਰ੍ਹਾਂ ਆਪਾਂ ਸਾਰਿਆਂ ਨੇ ਜਿਹੜੇ ਤੁਸੀਂ ਬੈਠੇ ਆ, ਘਰ ਘਰ ਇਸ ਗੱਲ ਦਾ ਪ੍ਰਚਾਰ ਕਰਨਾ ਵੀ ਐਤਕੀ ਆਪਾਂ ਜਿਹੜੇ ਆਪਣੇ ਕੈਂਡੀਡੇਟ ਨੇ ਬਹੁਤ ਇਮਾਨਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਵੋਟ ਪਾਉਣੀ ਹੈ। ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਸੋ ਬੇਨਤੀ ਕਰਦਾ ਸਰਦਾਰ ਇਕਬਾਲ ਸਿੰਘ ਜੀ ਸਾਡੇ ਸਾਬਕਾ ਚੇਅਰਮੈਨ ਹੈ ਜਿਹੜੇ ਗੋਨਿਆਣਾ ਦੇ, ਉਹਨਾਂ ਨੂੰ ਬੇਨਤੀ ਹੈ ਵੀ ਦੋ ਕੁ ਮਿੰਟ ਵਾਸਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਸਰਦਾਰ ਇਕਬਾਲ ਸਿੰਘ।
ਸਤਿਕਾਰਯੋਗ ਸਾਰੇ ਗੁਰੂ ਗੋਬਿੰਦ ਸਿੰਘ ਨਗਰ ਦੀ ਸੰਗਤ ਅਤੇ ਸਮੀਤ ਜੀ, ਆਮ ਪਾਰਟੀ ਵੱਲੋਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਤਾਂ ਇਹਨਾਂ ਨੂੰ ਇੱਕ ਜੀ ਆਇਆਂ ਕਹਿਣਾ ਤੇ ਸਾਰਿਆਂ ਨੂੰ ਬੇਨਤੀ ਹੀ ਕਰਦਾ ਕਿ ਵੀ ਇਹ ਇਮਾਨਦਾਰ ਕੈਂਡੀਡੇਟ ਹੈਗੇ, ਇਹਦੇ 'ਚ ਕੋਈ ਸ਼ੱਕ ਨਹੀਂ। ਸੋ ਇਸ ਕਰਕੇ ਆਪਾਂ ਇਹੀ ਚੀਜ਼ ਦੇਖਣੀ ਹੈ ਵੀ ਕਿਹੜਾ ਬੰਦਾ ਇਮਾਨਦਾਰ ਹੈ, ਠੀਕ ਹੈ ਛਵੀ ਦਾ। ਸੋ ਉਸ ਗੱਲੋਂ ਇਹਨਾਂ ਤੇ ਕੋਈ ਉਂਗਲ ਨਹੀਂ ਕਰ ਸਕਦਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਸੋ ਸਾਰਾ ਹੀ ਕੁਝ ਛੱਡ ਕੇ ਉੱਪਰ ਉੱਠ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਇੰਨਾ ਕਹਿਣਾ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੋਈ ਵੀਰ ਆਪਣੇ ਵਿਚਾਰ ਰੱਖਣੇ ਚਾਹੁੰਦਾ ਹੈ ਜਾਂ ਕੋਈ ਗੱਲਬਾਤ ਜਾਂ ਕੋਈ ਇਸ ਪ੍ਰਕਾਰ ਦੀ ਮੰਗ ਹੈ, ਕੋਈ ਵੀ ਵੀਰ ਭੈਣ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਕਰਨੀ ਚਾਹੁੰਦਾ ਹੈ, ਉਹ ਪਹਿਲਾਂ ਗੱਲਬਾਤ ਕਰ ਸਕਦਾ ਹੈ। ਸੋ ਮੇਰੀ ਬੇਨਤੀ ਹੈ, ਕੋਈ ਵੀ ਕਿਸੇ ਨੇ ਕੋਈ ਆਪਦਾ ਕੋਈ ਵਿਚਾਰ ਰੱਖਣਾ ਹੈ ਤਾਂ ਸਰਕਾਰ ਹੈ, ਸਰਕਾਰ ਬਣੀ ਨੂੰ ਦੋ ਸਾਲ ਹੋ ਗਏ ਤੇ ਖੁੱਡੀਆਂ ਸਾਹਿਬ ਨੂੰ ਕੈਬਨਿਟ ਮੰਤਰੀ ਬਣੇ ਨੂੰ ਮੇਰੇ ਖਿਆਲ ਅੱਠ ਨੌ ਮਹੀਨੇ ਹੋਏ ਨਾ। ਭਾਵੇਂ ਕਿ ਇਹ ਆਪਾਂ ਨੂੰ ਪਤਾ ਹੈ ਵੀ ਸਰਕਾਰ ਨੇ ਬਹੁਤ ਸਾਰੀਆਂ ਉਹ ਸਮੇਂ ਦੇ ਵਿੱਚ ਮੰਗਾਂ ਆਪਾਂ ਲੋਕਾਂ ਨੇ ਰੱਖੀਆਂ ਹੁੰਦੀਆਂ ਨਾ, ਜਿਹੜਾ ਦੋ ਸਾਲ ਦਾ ਟਾਈਮ ਹੈ ਉਹ ਵੀ ਬਹੁਤ ਘੱਟ ਸਮਾਂ ਹੁੰਦਾ ਹੈ। ਪੰਜਾਬ ਦੇ ਵਿੱਚ ਪੰਜਾਬ ਦਾ ਸਿਸਟਮ ਦਾ ਢਾਂਚਾ ਇਸ ਤਰ੍ਹਾਂ ਦਾ ਹੈ, ਬਹੁਤ ਲੰਬਾ ਸਮਾਂ ਪਿੱਛੇ ਸਰਕਾਰਾਂ ਰਹੀਆਂ ਨਾ, ਆਰਥਿਕ ਤੌਰ ਤੇ ਵੀ ਅਜਿਹੀ ਪੋਜੀਸ਼ਨ ਹੋਈ ਹੈ ਜਿਸ ਨੂੰ ਸੰਭਾਲਣ ਦੇ ਵਾਸਤੇ ਇਹ ਸਰਕਾਰ ਨੂੰ ਬਹੁਤ ਸਮਾਂ ਲੱਗ ਰਿਹਾ ਹੈ। ਹੌਲੀ ਹੌਲੀ ਇਹ ਗੱਡੀ ਲੀਹ ਤੇ ਆਉਂਦੀ ਹੈ। ਜਦੋਂ ਆਪਾਂ ਕਿਸੇ ਆਪਣੇ ਘਰ ਦੇ ਵਿੱਚ ਵੀ ਕੋਈ ਮਕਾਨ ਬਣਾਉਣੇ ਆ ਤਾਂ ਉਹਨੂੰ ਵੀ ਦੋ ਤਿੰਨ ਵਾਰਾਂ ਆਪਾਂ ਨੂੰ ਹੁੰਦਾ ਵੀ ਹੁਣ ਨੀਂਹ ਭਰ ਲਈ, ਫਿਰ ਛੱਤ ਪਾਉਂਦੇ ਆ, ਫਿਰ ਪਲਾਸਟਰ ਕਰਦੇ ਆ, ਹੌਲੀ ਹੌਲੀ ਕੰਪਲੀਟ ਹੁੰਦਾ ਹੈ। ਇਸ ਕਰਕੇ ਬੇਨਤੀ ਹੈ ਵੀ ਠੀਕ ਹੈ, ਬਹੁਤ ਸਾਰੀਆਂ ਮੰਗਾਂ ਹਜੇ ਰਹਿੰਦੀਆਂ ਨੇ, ਸਾਨੂੰ ਪਤਾ ਹੈ ਬਹੁਤ ਸਾਰੇ ਲੋਕ ਸਵਾਲ ਜਵਾਬ ਵੀ ਕਰ ਰਹੇ ਨੇ, ਕਿਉਂਕਿ ਇਹ ਟਾਈਮ ਦੋ ਸਾਲਾਂ ਦੇ ਵਿੱਚ ਕਦੇ ਨਾ ਕਦੇ ਕੋਈ ਨਾ ਕੋਈ ਚੋਣ ਜਾਬਤਾ, ਕਦੇ ਨਾ ਕਦੇ ਸੈਂਟਰ ਸਰਕਾਰ ਦੀਆਂ ਅੜਚਣਾ, ਜੀਐਸਟੀ ਦਾ ਹੀ ਕਰੋੜਾਂ ਰੁਪਇਆ ਭਾਰਤ ਸਰਕਾਰ ਦੇ ਵਿੱਚ ਖੜਾ, ਉਹ ਵੀ ਜਾਣਬੁੱਝ ਕੇ ਰਿਲੀਜ਼ ਨਹੀਂ ਕਰ ਰਹੀ ਕਿਤੇ ਵੀ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਕਰਾ ਕੇ ਆਪਣਾ ਨਾਂ ਨਾ ਬਣਾਵੇ। ਇਹ ਵੀ ਪੰਜਾਬ ਸਰਕਾਰ ਦੇ ਨਾਲ ਸੈਂਟਰ ਦੀ ਸਰਕਾਰ ਧੱਕਾ ਕਰ ਰਹੀ ਹੈ, ਜਿਸ ਕਰਕੇ ਬਹੁਤ ਸਾਰੇ ਡਿੱਕੇ, ਬਹੁਤ ਸਾਰੀਆਂ ਤਨਖਾਹਾਂ ਦੇ ਡਿੱਕੇ, ਬਹੁਤ ਸਾਰੀਆਂ ਡਿਵੈਲਪਮੈਂਟ ਦੇ ਡਿੱਕੇ ਜਿਹੜੇ ਰਾਹ ਦੇ ਵਿੱਚ ਰੋੜਾ ਬਣ ਰਹੇ ਹਨ। ਸੋ ਤੁਹਾਨੂੰ ਬੇਨਤੀ ਹੈ ਵੀ ਖੁੱਡੀਆਂ ਸਾਹਿਬ ਇੱਕ ਦਰਵੇਸ਼ ਸਿਆਸਤਦਾਨ ਹੈ, ਇਮਾਨਦਾਰ ਹੈ, ਕਿਸੇ ਪ੍ਰਕਾਰ ਦਾ ਅੱਜ ਤੱਕ ਉਸ ਪਰਿਵਾਰ ਦੇ ਉੱਤੇ ਕੋਈ ਦਾਗ ਨਹੀਂ ਹੈਗਾ ਵੀ ਉਹਨਾਂ ਨੇ ਕਿਸੇ ਪ੍ਰਕਾਰ ਦਾ ਕਿਸੇ ਤੋਂ ਕੋਈ ਪੈਸਾ ਲਿਆ ਹੋਵੇ, ਕੋਈ ਕਰਪਸ਼ਨ ਕੀਤੀ ਹੋਵੇ। ਮੈਂ ਵੀ ਪਹਿਲਾਂ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਰਿਹਾ, ਕੁਝ ਸਮਾਂ ਮੈਂ ਕਾਂਗਰਸ ਦੇ ਵਿੱਚ ਹੀ ਕੰਮ ਕਰਿਆ, ਪਰ ਮੈਂ ਖੁੱਡੀਆਂ ਸਾਹਿਬ ਇਹਨਾਂ ਦੇ ਨਾਲ ਹੀ ਮੇਰੇ ਰਿਸ਼ਤੇਦਾਰ ਹੈ। ਮੈਂ ਉਹਨਾਂ ਦੇ ਗੱਲਾਂ ਬਾਤਾਂ ਤੋਂ ਪ੍ਰਭਾਵਿਤ ਹੋ ਕੇ ਹੀ ਇਸ ਪਾਰਟੀ ਦੇ ਵਿੱਚ ਜੁਆਇਨ ਕੀਤਾ, ਥੋੜਾ ਚਿਰ ਹੀ ਹੋਇਆ ਮੈਨੂੰ ਵੀ। ਸੋ ਤੁਹਾਡਾ ਮੈਂ ਇਸ ਵਾਰ ਬਹੁਤ ਧੰਨਵਾਦ ਕਰਦਾ, ਕਿਉਂਕਿ ਬਹੁਤ ਲੰਮਾ ਸਮਾਂ ਇਸ ਏਰੀਏ ਦੇ ਵਿੱਚ ਅਸੀਂ ਬਤੌਰ ਐਮਸੀ ਦੇ ਤੌਰ ਤੇ ਕੰਮ ਕਰਦੇ ਰਹੇ ਹਾਂ। ਅੱਜ ਵੀ ਜਦੋਂ ਕੋਈ ਵੀ, ਮੇਰਾ ਖਿਆਲ ਬਹੁਤ ਸਾਰੇ ਮੇਰੇ ਵੀਰ ਬੈਠੇ ਨੇ ਜਿਹੜੇ ਅੱਜ ਵੀ ਸਾਡੇ ਮੇਰੇ ਕੋਲੋਂ ਸਾਈਨ ਕਰਾਉਣ ਵਾਸਤੇ ਜਾਂਦੇ ਆ, ਸਾਡੇ ਦਰਵਾਜ਼ੇ ਤੁਹਾਡੇ ਲਈ ਸਦਾ ਲਈ ਖੁੱਲੇ ਹਨ। ਜਦੋਂ ਮਰਜ਼ੀ ਕੋਈ ਆਵੇ, ਭਾਵੇਂ ਕੋਈ ਬੱਚਾ ਭੇਜ ਦਿਓ, ਅਸੀਂ ਤਾਂ ਕਦੇ ਜਵਾਬ ਨਹੀਂ ਦਿੱਤਾ। ਸਰਕਾਰਾਂ ਦੇ ਨਾਲ ਹੀ ਬਹਾਰਾਂ ਹੁੰਦੀਆਂ ਨੇ। ਅੱਜ ਅਸੀਂ ਸਰਕਾਰ 'ਚ ਆਏ ਹਾਂ ਤੇ ਸਾਨੂੰ ਵੀ ਇਸ ਗੱਲ ਦੀ ਉਮੀਦ ਹੈ ਵੀ ਜੇ ਪੰਜਾਬ ਦੇ ਸਰਕਾਰ ਬਣੂਗੀ ਤਾਂ ਅਸੀਂ ਆਪਣੇ ਕਿਸੇ ਭੈਣ ਭਰਾ ਦੇ ਕੰਮ ਹੈ, ਕਿਸੇ ਦੀ ਕੋਈ ਬਦਲੀ ਹੈ, ਕਿਸੇ ਦਾ ਕੋਈ ਬੱਚੇ ਦਾ ਕੰਮ ਹੈ, ਕੋਈ ਡਿਵੈਲਪਮੈਂਟ ਦਾ ਕੰਮ ਹੈ, ਫੇਰ ਹੀ ਕਰਾਵਾਂਗੇ ਜੇ ਸਰਕਾਰ ਦੇ ਵਿੱਚ ਸਾਡਾ ਕੋਈ ਹੱਥ ਹੋਵੇਗਾ। ਸੋ ਮੈਂ ਵੀ ਤੁਹਾਡਾ ਬਹੁਤ ਸਾਰਾ ਸਮਾਂ ਲੈ ਗਿਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਬੇਨਤੀ ਕਰਦਾ ਸਰਦਾਰ ਅਮੀਤ ਸਿੰਘ ਜੀ ਕਾਕਾ ਜੀ, ਜੋ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦੇ ਬੇਟੇ ਨੇ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਅਮੀਤ ਸਿੰਘ ਜੀ ਖੁੱਡੀਆਂ।
ਤੋਂ ਪਹਿਲਾਂ ਤਾਂ ਜੀ ਸਾਂਝੀ ਫਤਿਹ ਬੁਲਾਉਣੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਹੀ ਤੁਹਾਡੇ ਧੰਨਵਾਦੀ ਆਂ ਵੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਤੁਹਾਡੇ ਲੋਕ ਸਭਾ ਤੋਂ ਉਮੀਦਵਾਰ ਨੇ, ਉਹਨਾਂ ਦੀ ਚੋਣ ਮੁਹਿੰਮ ਨੂੰ ਤੁਸੀਂ ਆਪਦੀ ਹੱਲਾਸ਼ੇਰੀ ਨਾਲ ਹੌਸਲਾ ਦਿੱਤਾ ਹੈ। ਤੁਸੀਂ ਅੱਗੇ ਵੱਧ ਕੇ ਇੱਥੇ ਆਏ ਹੋ, ਸਾਡੇ ਵਿਚਾਰ ਸੁਣਨ ਆਏ ਹੋ, ਉਹਦੇ ਲਈ ਮੈਂ ਤੁਹਾਡਾ ਧੰਨਵਾਦੀ ਹਾਂ। ਤੇ ਨਾਲ ਹੀ ਮੈਂ ਮਾਫੀ ਵੀ ਚਾਹੂੰਗਾ ਵੀ ਸਮੇਂ ਤੋਂ ਥੋੜਾ ਜਿਹਾ ਲੇਟ ਹੋ ਗਏ, ਕਿਉਂਕਿ ਸ਼ਹਿਰ ਪਿੰਡ 'ਚ ਥੋੜਾ ਜਿਹਾ ਫਰਕ ਹੁੰਦਾ। ਸ਼ਹਿਰੀ ਬੰਦੇ ਹੋਰ ਤਰੀਕੇ ਨਾਲ ਕੰਮ ਕਰਨ ਨਾਲ ਜੁੜੇ ਹੁੰਦੇ, ਆਹੀ ਸਮਾਂ ਤੁਹਾਡੇ ਕੋਲ ਆਪਦੀ ਸੈਰ ਲਈ, ਆਪਦੇ ਬੱਚੇ ਪਰਿਵਾਰ ਲਈ ਹੁੰਦਾ। ਜ਼ਿਆਦਾ ਮੈਂ ਲੰਬਾ ਹੁਣ ਤੁਹਾਡਾ ਸਮਾਂ ਨਹੀਂ ਲਵਾਂਗਾ, ਕਿਉਂਕਿ ਸਰਦਾਰ ਹਰਜਿੰਦਰ ਸਿੰਘ ਜੀ ਹੋਰਾਂ ਨੇ, ਮਲੂਕਾ ਸਾਹਿਬ ਨੇ, ਪ੍ਰਧਾਨ ਜੀ ਨੇ, ਸਾਰਿਆਂ ਨੇ ਆਪਦੇ ਆਪਦੇ ਵਿਚਾਰ ਤੁਹਾਡੇ ਨਾਲ ਰੱਖੇ ਆ। ਦੋ ਚੀਜ਼ਾਂ ਨਾਲ ਹੀ ਇਲੈਕਸ਼ਨ ਜੁੜਿਆ ਹੁੰਦਾ ਜਦੋਂ ਕੋਈ ਵੀ ਪਾਰਟੀ ਇਲੈਕਸ਼ਨ 'ਚ ਉਤਰਦੀ ਹੈ। ਇੱਕ ਹੁੰਦਾ ਵੀ ਉਹ ਪਾਰਟੀ ਕਿਹੜੀ ਹੈ ਤੇ ਦੂਜਾ ਉਮੀਦਵਾਰ ਕੌਣ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੋ ਸਾਲ ਹੋਏ ਐ, ਕਾਫੀ ਕੰਮ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਾਫੀ ਰਹਿੰਦੇ ਹੋਣੇ ਆ। ਮਤਲਬ ਮੈਂ ਆਪਦੇ ਪਰਿਵਾਰ ਵਾਂਗੂ ਹੀ ਤੁਹਾਡੇ ਵਿੱਚ ਤੁਹਾਡਾ ਬੱਚਾ, ਮੈਂ ਤੁਹਾਡੇ ਤੋਂ ਛੋਟਾ ਜ਼ਿਆਦਾ ਲੋਕਾਂ ਤੋਂ, ਕੁਛ ਮੇਰੇ ਭਰਾ ਵੀ ਖੜੇ ਆ। ਮੈਂ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕਰੂੰਗਾ ਜਿਹੜੀ ਕੋਈ ਲੋੜ ਤੋਂ ਵੱਧ ਲੱਗੇ। ਜੇ ਆਪਾਂ ਚਾਹੇ ਛੇ ਸੌ ਯੂਨਿਟ ਬਿਜਲੀ ਦੀ ਗੱਲ ਕਰੀਏ, ਚਾਹੇ ਜਿਵੇਂ ਨੌਜਵਾਨ ਭਰਾ ਖੜੇ ਐ, ਸਰਦਾਰ ਜੀ ਨੇ ਨੌਕਰੀਆਂ ਦੀ ਗੱਲ ਕੀਤੀ, ਤਾਂ ਮੈਂ ਹਮੇਸ਼ਾ ਇਹ ਗੱਲ ਛੇੜਦਾ ਹੁੰਦਾ ਵੀ ਇਲੈਕਸ਼ਨ ਵਾਲੇ ਸਾਲ 'ਚ ਛੇ ਸੱਤ ਮਹੀਨੇ ਪਹਿਲਾਂ ਹਰੇਕ ਸਰਕਾਰ ਨੂੰ ਹੁੰਦਾ ਨੋਟੀਫਿਕੇਸ਼ਨ ਕਰ ਦਈਏ। ਤੁਹਾਡੇ ਵੀ ਬੱਚੇ ਸਾਰਿਆਂ ਦੇ ਪੜ੍ਹਦੇ ਆ, ਜੇ ਉਹਨਾਂ ਨੂੰ ਠੀਕ ਲੱਗਦਾ ਪੇਪਰ ਠੀਕ ਹੋ ਜੇ, ਉਹਨਾਂ ਨੂੰ ਲੱਗਦਾ ਅਸੀਂ ਤਨਖਾਹਾਂ ਦੇ ਲਾਂਗੇ, ਤਾਂ ਹੀ ਉਹ ਪੇਪਰ ਸਿਰੇ ਚੜ੍ਹਦਾ। ਜੇ ਉਹ ਸਿਰਫ ਇਲੈਕਸ਼ਨ ਵਾਸਤੇ ਕੱਢਿਆ ਹੁੰਦਾ ਤਾਂ ਤੁਸੀਂ ਪਿਛਲੇ ਸਾਲਾਂ ਦਾ ਇਤਿਹਾਸ ਚੱਕ ਕੇ ਦੇਖ ਲਓ, ਹਮੇਸ਼ਾ ਉਹ ਤੇ ਕੋਈ ਰਿਟ ਲੱਗ ਗਈ, ਕਦੇ ਕੈਂਸਲ ਹੋ ਗਿਆ, ਕਦੇ ਲੀਕ ਹੋ ਗਿਆ। ਇੰਨੇ ਪੇਪਰ ਸਰਕਾਰ 'ਚ ਹੋਏ ਆ, ਕਿੰਨੇ ਕੁ ਪੇਪਰਾਂ ਦੀ ਸ਼ਿਕਾਇਤ ਹੋਈ ਹੈ? ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਤਾਂ ਕਰ ਰਿਹਾ, ਇਹਦਾ ਗਾਂਹ ਕੋਈ ਮਤਲਬ ਨਿਕਲੂਗਾ। ਉਦੋਂ ਬਾਅਦ ਜਿੰਨੀਆਂ ਵੀ ਨੌਕਰੀਆਂ ਮਿਲੀਆਂ, ਨੌਜਵਾਨ ਭਰਾ ਸਾਹਮਣੇ ਖੜੇ ਸੀ ਤਾਂ ਮੈਂ ਪਹਿਲਾਂ ਨੌਕਰੀ ਦੀ ਗੱਲ ਕਰ ਲਈ ਵੀ ਜਿੰਨੀਆਂ ਵੀ ਨੌਕਰੀਆਂ ਮਿਲੀਆਂ, ਚਾਹੇ ਕੋਈ ਕਨਾਲ ਵਾਲਾ, ਚਾਹੇ ਸੌ ਕਿੱਲੇ ਵਾਲਾ, ਚਾਹੇ ਕੋਈ ਸਾਡਾ ਬਿਜ਼ਨਸਮੈਨ ਭਰਾ, ਚਾਹੇ ਕੋਈ ਰਿਟਾਇਰ ਹੈ, ਚਾਹੇ ਕਿਸੇ ਦੇ ਘਰ ਦੇ ਰਿਕਸ਼ਾ ਚਲਾਉਂਦੇ ਆ, ਚਾਹੇ ਕੋਈ ਨਰੇਗਾ ਤੇ ਜਾਂਦਾ, ਇੱਕ ਵੀ ਬੰਦਾ ਇਹ ਨਹੀਂ ਕਹਿ ਸਕਦਾ, ਇੱਕ ਵੀ ਬੰਦਾ ਜੇ ਉਹਦੇ ਧੀ ਪੁੱਤ ਦੇ ਸੌ ਚੋਂ ਨੱਬੇ ਨੰਬਰ ਹੈ ਤੇ ਮੰਤਰੀ ਦੇ ਮੁੰਡੇ ਦੇ ਜਾਂ ਐਸਐਸਪੀ ਦੇ ਮੁੰਡੇ ਦੇ ਸੌ ਚੋਂ ਅਠਾਸੀ ਨੰਬਰ ਹੈ ਤੇ ਨੌਕਰੀ ਨੱਬੇ ਵਾਲੇ ਨੂੰ ਮਿਲੂਗੀ। ਮੈਂ ਨਹੀਂ ਪੁੱਛਿਆ ਵੀ ਇੱਥੇ ਜੋ ਲੋਕ ਬੈਠੇ ਐ ਉਦਾਂ ਦੀ ਜ਼ਿਆਦਾ ਸੋਚ ਕਿਹੜੇ ਪਾਸੇ ਹੈ, ਮੈਨੂੰ ਸਾਂਝੇ ਤੌਰ ਤੇ ਸੁਣਨ ਆਏ ਆ ਜਾਂ ਪਾਰਟੀ ਨਾਲ ਰੁਤਬਾ ਪਾਰਟੀ ਨਾਲ ਰਾਬਤਾ ਰੱਖਦੇ ਆ। ਮੈਂ ਆਪਦੀ ਤੁਹਾਡੇ ਕੋਲ ਉਹੀ ਗੱਲ ਰੱਖੀ ਹੈ ਜਿਹਦੇ ਅਸੀਂ ਦੇਣਦਾਰ ਹੋ ਸਕੀਏ। ਕਿਸੇ ਦੇ ਘਰ ਦੇ ਉੱਤੇ ਝੰਡਾ ਨਹੀਂ ਦੇਖਿਆ ਗਿਆ, ਚਾਹੇ ਕੋਈ ਸਾਡੇ ਹਲਕੇ ਦਾ, ਜੇ ਉਹਦੇ ਕੋਲ ਪੰਜ ਸੌ ਰੁਪਈਆ ਵੀ ਹੈ, ਉਹ ਆਨਲਾਈਨ ਪੇਪਰ ਦੇਣ ਜਾ ਸਕਦਾ, ਆਪਦੇ ਟ੍ਰਾਇਲ ਦੇ ਸਕਦਾ, ਸਮਝ ਲਓ ਥਾਣੇਦਾਰ ਲੱਗੂਗਾ। ਤੇ ਪਹਿਲਾਂ ਵਾਲਾ ਸਮਾਂ ਵੀ ਤੁਸੀਂ ਦੇਖਿਆ, ਮਤਲਬ ਲੋਕਾਂ ਦਾ ਇੰਨਾ ਸਟੈਂਡਰਡ ਡਿੱਗ ਪਿਆ ਸੀ ਵੀ ਜੇ ਤੁਸੀਂ ਉਹਨਾਂ ਦੀ ਪਾਰਟੀ ਦੇ ਵੀ ਹੋ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਯਾਰ ਆਹ ਬੰਦਾ ਸਿਲੈਕਟ ਹੋ ਗਿਆ, ਦੋ ਚਾਰ ਟੇਚਿੰਗਾਂ ਵਾਲੇ ਪਹੁੰਚ ਹੀ ਜਾਂਦੇ ਸੀ ਵੀ ਆ ਜਾ ਤੈਨੂੰ ਅਸੀਂ ਲਵਾਵਾਂਗੇ। ਉਸ ਤੋਂ ਬਾਅਦ ਚਾਹੇ ਅਸੀਂ ਤਾਂ ਚਲੋ ਜ਼ਿਆਦਾ ਪਿੰਡ ਰਹਿੰਦੇ ਹਾਂ, ਤੁਹਾਡਾ ਵੀ ਪਿਛੋਕੜ ਉੱਥੋਂ ਅੱਜ ਵੀ ਇੱਕ ਇੱਕ ਪਰਿਵਾਰ ਉੱਥੇ ਬੈਠਾ, ਚਾਹੇ ਖੇਤਾਂ ਦੀ ਬਿਜਲੀ ਦੀ ਗੱਲ ਹੋਵੇ, ਚਾਹੇ ਪਾਈਪਲਾਈਨਾਂ ਦੀ, ਚਾਹੇ ਟੇਲਾਂ ਤੱਕ ਪਾਣੀ ਲਿਜਾਣ ਦੀ। ਸ਼ਹਿਰਾਂ ਨਾਲ ਜੇ ਦੇਖਿਆ ਜਾਵੇ, ਚਾਹੇ ਛੋਟੀ ਮੋਟੀ ਕਰਪਸ਼ਨ ਦੀ ਗੱਲ ਹੋਵੇ, ਮੈਂ ਫੇਰ ਕਹੂੰਗਾ ਕੈਮਰਾ ਚੱਲ ਰਿਹਾ, ਮੈਂ ਕਦੇ ਇਹ ਨਹੀਂ ਕਹੂੰਗਾ ਵੀ ਸਾਰਾ ਕੁਝ ਬੰਦ ਹੋ ਗਿਆ। ਪਰ ਇਹ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕੀਤੀਆਂ ਵੀਰੇ, ਤੁਸੀਂ ਵੀ ਸੁਣੀ ਜਾਂਦੇ ਹੋ, ਦੋ ਕੁ ਸਾਲਾਂ ਦੇ ਵਿੱਚ ਤੁਸੀਂ ਉਹ ਚੀਜ਼ ਦੀ ਮਨਸ਼ਾ ਦੇਖੋ। ਹਮੇਸ਼ਾ ਇਹ ਦੇਖੋ ਵੀ ਜਿਹਨੂੰ ਤੁਸੀਂ ਚੁਣਿਆ ਜਾਂ ਜਿਹਨੂੰ ਲੋਕਾਂ ਨੇ ਚੁਣਤਾ, ਤੁਹਾਡਾ ਵਿੱਚ ਕਿਸੇ ਦਾ ਹੱਥ ਨਹੀਂ ਵੀ, ਉਹਦੀ ਮਨਸ਼ਾ ਕੀ ਹੈ? ਕੀ ਉਹ ਆਪਦਾ ਟਾਈਮ ਟਪਾ ਰਿਹਾ ਮਹਿਲਾਂ 'ਚ ਬੈਠਾ, ਜਾਂ ਉਹ ਚੌਵੀ ਘੰਟੇ ਗਰਾਊਂਡ ਤੇ ਹੈ ਵੀ ਅੱਜ ਕੋਈ ਲਾਂਭਾ ਆਉਂਦਾ ਤਾਂ ਮੈਂ ਕੱਲ ਨੂੰ ਕੁਝ ਹੋਰ ਕਰੂੰਗਾ, ਜੇ ਅੱਜ ਮੈਨੂੰ ਤਾਰੀਫ ਮਿਲੀ ਹੈ ਤਾਂ ਮੈਂ ਇਹ ਚੀਜ਼ ਨੂੰ ਹੋਰ ਵੱਡਾ ਕਰੂੰਗਾ। ਵਿੱਚ ਹੀ ਮੈਂ ਮਾਫੀ ਮੰਗਦਾ ਹੁੰਨਾ ਜੇ ਕਿਸੇ ਨੂੰ ਲੱਗਦਾ ਵੀ ਫਲਾਨਾ ਕੰਮ ਨਹੀਂ ਹੋਇਆ, ਤਾਂ ਮੈਂ ਹਮੇਸ਼ਾ ਗੱਲ ਕਰਦਾ ਹੁੰਨਾ ਵੀ ਜੇ ਆਪਾਂ ਪਰਚੀ ਨੂੰ ਇਸ ਪਾਸਿਓਂ ਪੜ੍ਹਨ ਲੱਗ ਜਾਈਏ ਤਾਂ ਸ਼ਾਇਦ ਮੈਂ ਇੱਕ ਘੰਟਾ ਬੋਲੀ ਜਾਵਾਂ ਵੀ ਸ਼ਹੀਦਾਂ ਦੀ ਸਨਮਾਨ ਰਾਸ਼ੀ ਵਧਾਈ ਹੈ, ਫਲਾਨੀ ਥਾਂ ਤੇ ਆਹ ਗ੍ਰਾਂਟ ਦਿੱਤੀ ਹੈ, ਉੱਥੇ ਆਹ ਗ੍ਰਾਂਟ ਦਿੱਤੀ ਹੈ। ਪਰ ਤੁਸੀਂ ਯਕੀਨ ਮੰਨਿਓ, ਜੇ ਮੈਂ ਇੱਥੇ ਪਰਚੀ ਨੂੰ ਪੁੱਠਾ ਕਰਕੇ ਵੀ ਪੜ੍ਹਨ ਲੱਗ ਜਾਂ ਤਾਂ ਮੈਂ ਹੀ ਕਈ ਚੀਜ਼ਾਂ ਬੋਲ ਦੂੰਗਾ ਵੀ ਇਹ ਨਹੀਂ ਹੋਇਆ, ਇਹ ਨਹੀਂ ਹੋਇਆ, ਇਹ ਨਹੀਂ ਹੋਇਆ। ਕਹਿਣਾ ਬਹੁਤ ਸੌਖਾ ਹੁੰਦਾ। ਤੁਸੀਂ ਇਹ ਦੇਖੋ ਵੀ ਜਿਹੜੇ ਇਹ ਕਹਿੰਦੇ ਇਹ ਨਹੀਂ ਹੋਇਆ, ਉਹਨਾਂ ਕੋਲ ਕਿੰਨਾ ਸਮਾਂ ਸੀ ਤੇ ਜਿਹਨੇ ਕੁਝ ਕੀਤਾ ਉਹਨੂੰ ਕਿੰਨਾ ਸਮਾਂ ਮਿਲਿਆ। ਇਹ ਮੋਟੀਆਂ ਜਿਹੀਆਂ ਹੀ ਗੱਲਾਂ, ਕੋਈ ਮੈਂ ਤੁਹਾਡੇ ਨਾਲ ਰਾਜਨੀਤਿਕ ਗੱਲ ਨਹੀਂ ਕਰਨੀ। ਤੁਸੀਂ ਇੱਕ ਮਿੰਟ ਹੀ ਸਲੋ ਰਹੀ ਰੱਖਦੇ। ਕੋਈ ਮੈਂ ਤੁਹਾਡੇ ਨਾਲ ਰਾਜਨੀਤਿਕ ਗੱਲ ਨਹੀਂ ਕਰਨੀ, ਕਿਉਂਕਿ ਅਸੀਂ ਆਮ ਮਤਲਬ ਬਿਲਕੁਲ ਤੁਹਾਡੇ ਵਰਗੀ ਸਾਡੀ ਸਧਾਰਨ ਜ਼ਿੰਦਗੀ ਆ। ਮੈਂ ਕੋਈ ਇਹ ਚੀਜ਼ ਨੂੰ ਵੇਚੂੰਗਾ ਵੀ ਨਹੀਂ। ਅੱਗੇ ਮੈਂ ਕੈਂਡੀਡੇਟ ਦੀ ਗੱਲ ਹੀ ਕਰੂੰਗਾ, ਹੁਣ ਮੈਂ ਪਾਰਟੀ ਦੀ ਗੱਲ ਕਰ ਰਿਹਾ, ਕਿਉਂਕਿ ਸਾਨੂੰ ਆਪ ਨੂੰ ਨਹੀਂ ਪਤਾ ਸੀ ਤੁਹਾਨੂੰ ਕਿਹੜੇ ਗਲੀ ਮੁਹੱਲੇ ਮਿਲ ਜਾਣਾ, ਕਿਹੜੇ ਭੋਗ ਤੇ, ਵਿਆਹ ਤੇ, ਖੁਸ਼ੀ ਦੇ ਮੌਕੇ, ਗਮੀ ਦੇ, ਕਦੇ ਬੱਸ ਅੱਡੇ ਤੇ, ਕਦੇ ਇੱਥੋਂ ਹੀ ਲੀੜਾ ਕੱਪੜਾ ਲੈਂਦੇ ਆ। ਕੋਈ ਬਾਹਲਾ ਵੱਡੇ ਸ਼ਹਿਰਾਂ ਨਾਲ ਰਾਬਤਾ ਨਹੀਂ। ਕਿਤੇ ਵੀ ਆਪਾਂ ਇੱਕ ਦੂਜੇ ਨਾਲ ਅੱਖਾਂ 'ਚ ਅੱਖਾਂ ਪੈ ਸਕਦੀਆਂ। ਹਮੇਸ਼ਾ ਆਪਦੇ ਆਪ ਨੂੰ ਇਸ ਤਰੀਕੇ ਤੋਂ ਸਾਂਭ ਕੇ ਰੱਖਦੇ ਆਂ ਵੀ ਕਿਸੇ ਦੇ ਦੇਣਦਾਰ ਨਾ ਹੋਈਏ। ਹੁਣ ਜੇ ਮੈਂ ਤੁਹਾਡੇ ਉਮੀਦਵਾਰ ਵੱਲ ਆਵਾਂ, ਜਿਵੇਂ ਮੈਂ ਕਿਹਾ ਸੀ ਪਾਰਟੀ ਤੇ ਉਮੀਦਵਾਰ ਦੋ ਚੀਜ਼ਾਂ ਜ਼ਰੂਰੀ ਹੁੰਦੀਆਂ। ਤੁਹਾਡੇ ਉਮੀਦਵਾਰ ਮੇਰੇ ਤਾਂ ਉਹ ਸਤਿਕਾਰਯੋਗ ਪਿਤਾ ਜੀ ਨੇ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ। ਸ਼ਾਇਦ ਮੈਂ ਉਹ ਗੱਲ ਕਰਨੀ ਹੋਵੇ ਭਾਸ਼ਣ ਦੇ ਤਰੀਕੇ ਤੇ ਨਾ ਬੋਲਦਾ ਹੋਵਾਂ, ਫਿਰ ਵੀ ਮੈਨੂੰ ਸ਼ਾਇਦ ਕੋਈ ਉਹ ਜਿਹੀ ਗੱਲ ਨਾ ਯਾਦ ਆਵੇ ਜੋ ਮੈਂ ਉਹਨਾਂ ਦੇ ਖਿਲਾਫ ਬੋਲੂੰਗਾ, ਕਿਉਂਕਿ ਮੇਰੇ ਉਹ ਪਿਤਾ ਜੀ ਹੈ। ਹਰ ਹਰ ਬੰਦਾ ਚਾਹੁੰਦਾ ਮੇਰੇ ਪਰਿਵਾਰ ਦੀ ਸ਼ਾਨ ਬਣੇ, ਪਰ ਮੈਂ ਤੁਹਾਡੇ ਵਿੱਚ ਗੱਲ ਤਾਂ ਸਿੱਟ ਕੇ ਜਾਂਦਾ। ਅੱਠ ਨੌ ਕੁ ਮਹੀਨੇ ਸਾਨੂੰ ਮੰਤਰੀ ਰਹਿਣ ਦਾ ਮੌਕਾ ਮਿਲਿਆ। ਦੋ ਹਜ਼ਾਰ ਬਾਈ ਚ ਅਸੀਂ ਲੰਬੀ ਦਾ ਇਲੈਕਸ਼ਨ ਲੜਿਆ, ਜਿਹਦੇ ਚ ਬਹੁਤ ਬੰਦਿਆਂ ਨੂੰ ਲੱਗਦਾ ਹੋਣਾ ਵੀ ਬਾਦਲ ਸਾਹਿਬ ਕਦੇ ਨਹੀਂ ਹਾਰ ਸਕਦੇ, ਪਰ ਮੈਂ ਅੱਗੇ ਕਹਿਣਾ ਹੁੰਦਾ ਵੀ ਅਸੀਂ ਵੀਹਵੇਂ ਬੰਦੇ ਦੀ ਵੀ ਗਾਰੰਟੀ ਨਹੀਂ ਲੈਂਦੇ। ਸਾਡਾ ਪਰਿਵਾਰ ਜਾਂ ਸਾਡੇ ਕੋਈ ਪੰਦਰਾਂ ਵੀਹ ਜਣੇ ਜਿਹੜੇ ਅਸੀਂ ਮਤਲਬ ਇਸ ਸੁਪਨੇ ਨਾਲ ਤਾਂ ਬਹੁਤ ਸੌ ਲੋਕ ਜੁੜੇ ਸੀ ਸਾਡੇ ਨਾਲ, ਕਈ ਵਿੱਚ ਮੇਰੇ ਭਰਾ ਵੀਰ ਭਰਾ ਪਿੱਛੇ ਖੜੇ ਜਿਹੜੇ ਜਿਨ੍ਹਾਂ ਨੇ ਸਾਡਾ ਪੱਚੀ ਤੀਹ ਸਾਲਾਂ ਤੋਂ ਸੰਘਰਸ਼ ਦੇਖਿਆ, ਪਰ ਜਿਹੜੇ ਅਸੀਂ ਚੁਣਿੰਦਾ ਬੰਦੇ ਘਰੇ ਆ ਕੇ ਕੋਈ ਸਾਡੇ ਸਕੇ ਆਪਸ 'ਚ ਬਹਿੰਦੇ, ਸਾਨੂੰ ਬੜਾ ਹੌਸਲਾ ਸੀ ਵੀ ਜਿੱਦਣ ਵਾਹਿਗੁਰੂ ਮਹਾਰਾਜ ਨੇ ਦੋਵੇਂ ਹੱਥ ਜੋੜਤੇ ਤੇ ਨਿਤਾਰਾ ਆਪੇ ਕਰ ਦਿਆਂਗੇ। ਉੱਥੋਂ ਲੋਕਾਂ ਨੇ ਸਾਨੂੰ ਚੁਣਿਆ, ਸ਼ਾਇਦ ਉਹ ਸ਼ਾਨ ਅਸੀਂ ਕਦੇ ਨਾ ਉਤਾਰ ਸਕੀਏ। ਉਸ ਤੋਂ ਬਾਅਦ ਪਾਰਟੀ ਨੂੰ ਕੁਛ ਚੰਗਾ ਲੱਗਿਆ ਤਾਂ ਸਾਨੂੰ ਮੰਤਰੀ ਬਣਾਇਆ। ਅੱਠ ਨੌ ਮਹੀਨੇ ਅਸੀਂ ਮੰਤਰੀ ਰਹੇ ਹਾਂ। ਜਿਹੜਾ ਮੇਰੀ ਗੱਲ ਦਾ ਸਾਰ ਸੀ ਉਹ ਇਹ ਹੈ ਵੀ ਮੈਂ ਤੁਹਾਡੇ ਵਿੱਚ ਹੀ ਸਿੱਟ ਕੇ ਚੱਲਿਆ ਇਹ ਗੱਲ ਨੂੰ। ਨੌ ਮਹੀਨਿਆਂ ਦੇ ਵਿੱਚ ਬਠਿੰਡਾ ਸ਼ਹਿਰ ਜਿਹੜੇ ਮਹਿਕਮੇ ਸਾਡੇ ਕੋਲ ਰਹੇ ਹੈ, ਉਹਦਾ ਦਵਾਈਆਂ ਦਾ ਜਾਂ ਉਹਦੇ ਬਿਜ਼ਨਸ ਦਾ ਹੱਬ ਹੈ, ਜਿੰਨਾ ਕੁ ਮੈਂ ਮਹਿਕਮੇ ਜਾ ਕੇ ਸਮਝਿਆ। ਇਹ ਵੀ ਗੱਲ ਮੈਂ ਤੁਹਾਨੂੰ ਤਾਂ ਦੱਸ ਕੇ ਚੱਲਿਆ ਵੀ ਜਿਹਨੇ ਕਈ ਵਾਰ ਵਿੱਚ ਕੋਈ ਤੁਹਾਨੂੰ ਬੰਦਾ ਟਿੱਚਰ ਕਰ ਦਿੰਦਾ, ਜਿਹਨੇ ਜ਼ੋਰ ਲਾ ਕੇ ਵੀ ਬੰਦਾ ਲੱਭਣਾ ਤੇ ਢਾਈ ਕਰੋੜ ਬੰਦੇ ਦਾ ਪੰਜਾਬ ਹੈ, ਬੜੇ ਹੌਸਲੇ ਨਾਲ ਕਹਿ ਰਿਹਾ, ਕੋਈ ਬੰਦਾ ਇੱਥੋਂ ਉਂਗਲ ਫੜ ਕੇ ਪੈਦਾ ਕਰ ਦੋ ਜਿਹੜਾ ਇਹ ਕਹਿ ਦੇ ਵੀ ਬੰਦਾ ਨੌਂ ਮਹੀਨੇ ਮੰਤਰੀ ਰਿਹਾ, ਇਹਨੇ ਚਾਹ ਪੱਤੀ ਦਾ ਪੈਕਟ ਵੀ ਆਪਦੇ ਘਰੇ ਮੰਗਾ ਲਿਆ ਹੋਵੇ। ਇੱਕ ਵੀ ਬੰਦਾ, ਮੈਂ ਇੰਨੇ ਹੌਸਲੇ ਨਾਲ ਕਹਿ ਰਿਹਾ। ਜੇ ਕਿਸੇ ਨੇ ਸਾਡਾ ਨਾਮ ਵਰਤਣ ਦੀ ਕੋਸ਼ਿਸ਼ ਕੀਤੀ ਹੈ, ਖੁੱਲਾ ਸੱਦਾ ਹਮੇਸ਼ਾ ਉਹਨਾਂ ਨੂੰ ਦਿੰਨੇ ਆ ਵੀ ਭਾਈ ਸਾਨੂੰ ਆ ਕੇ ਦੱਸੋ। ਵੈਸੇ ਤੁਸੀਂ ਹੱਸੇ ਉਹਦੇ ਗੱਲ ਤੇ, ਤੁਸੀਂ ਸਾਰੇ ਸ਼ਹਿਰੀ ਜ਼ਿੰਦਗੀ ਨਾਲ ਜੁੜੇ ਹੋ, ਮੇਰੀਆਂ ਵੀ ਇੱਥੇ ਰਿਸ਼ਤੇਦਾਰੀਆਂ ਜ਼ਿਆਦਾਤਰ ਕੀ ਹੁੰਦਾ, ਆਮ ਸ਼ਹਿਰੀ ਬੰਦੇ ਨੂੰ ਹੁੰਦਾ ਯਾਰ ਵੀ ਚੱਲ ਜੇ ਕੋਈ ਥੋੜੀ ਬਹੁਤ ਫੀਸ ਵੀ ਲੱਗ ਜੇ ਸਾਡਾ ਕੰਮ ਹੋ ਜੇ। ਮੈਂ ਤਾਂ ਵੀ ਅਗਲੇ ਨੂੰ ਇਹ ਕਹਿਣਾ ਹੁੰਦਾ ਬਾਈ ਅਸੀਂ ਬੈਠੇ ਆ, ਜੇ ਤੂੰ ਸਾਡੇ ਤੋਂ ਕਹਾਇਆ ਕਿਸੇ ਦੀ ਕੋਈ ਸੇਵਾ ਪਾਣੀ ਨਾ ਕਰੀ। ਲੱਖ ਕਮੀਆਂ ਸਾਡੇ 'ਚ ਹੋਣਗੀਆਂ, ਮਹਿਕਮੇ ਦੇ ਤੌਰ ਤੇ ਸ਼ਾਇਦ ਸਾਡੇ ਕੁਝ ਕੰਮ ਰਹਿ ਗਏ ਹੋਣ। ਇਮਾਨਦਾਰੀ ਵਾਲੀ ਗੱਲ ਮੈਂ ਤੁਹਾਨੂੰ ਤਾਂ ਕਹੀ ਹੈ ਵੀ ਉੱਥੋਂ ਤੁਹਾਨੂੰ ਕਿਰਦਾਰ ਪਤਾ ਲੱਗ ਜਾਂਦਾ। ਜਿੰਨੇ ਵੀ ਆਪਣੇ ਬਿਜ਼ਨਸਮੈਨ, ਸਾਰੇ ਦੁਕਾਨਦਾਰ, ਸੇਠ ਭਰਾ, ਮਹਾਜਨ ਭਰਾ, ਹੋਰ ਵੀ ਜਿਹੜੇ ਕੋਈ ਕਿੱਤੇ ਨਾਲ ਜੁੜੇ ਆ, ਇਹ ਗੱਲ ਮੈਂ ਤਾਂ ਬੋਲਦਾ ਹੁੰਦਾ ਵੀ ਸ਼ਹਿਰ 'ਚ ਇੱਕ ਸਾਡੀ ਵਾਈਬ ਬਣਨੀ ਚਾਹੀਦੀ ਹੈ ਵੀ ਨਾ ਅਸੀਂ ਕਿਸੇ ਦੀ ਪਰਚੀ ਕੱਟਣੀ ਹੈ, ਨਾ ਅਸੀਂ ਕਿਸੇ ਨੂੰ ਦੰਡ ਭੇਜ ਲਾਉਣਾ, ਨਾ ਹੀ ਸਾਨੂੰ ਆਦਤ ਹੈ ਵੀ ਬੰਦੇ ਦੀ ਬਾਂਹ ਮਰੋੜੋ, ਸਾਡੇ ਘਰੇ ਆਊਗਾ, ਸਾਡੀ ਸੇਵਾ ਪਾਣੀ ਕਰੂਗਾ। ਲੋਕਾਂ ਦਾ ਆਪਦੇ ਤਰੀਕੇ ਦੀ ਲੀਡਰੀ ਹੋ ਸਕਦੀ ਹੈ। ਮੈਂ ਤੁਹਾਡੇ ਨਾਲ ਥੋੜੀ ਆਪਦੀ ਗੱਲ ਬਦਲ ਕੇ ਕਿਉਂ ਰੱਖ ਰਿਹਾ ਵੀ ਸ਼ਹਿਰਾਂ ਦੀ ਜ਼ਿੰਦਗੀ ਜਾਂ ਸ਼ਹਿਰਾਂ ਦੇ ਕੰਮ ਪਿੰਡਾਂ ਨਾਲੋਂ ਥੋੜੇ ਬਦਲ ਜਾਂਦੇ, ਕਈ ਲੋਕਾਂ ਨੂੰ ਆਪਦੇ ਕੰਮ ਤੱਕ ਹੁੰਦਾ। ਹਰੇਕ ਚੀਜ਼ ਬਰਾਬਰ ਪਹੀਆਂ ਤੇ ਚੱਲਦੀ ਹੈ, ਨਾ ਲੋਕ ਇਕੱਲੇ ਵਿਚਾਰਾਂ ਨਾਲ ਖੜੇ ਐ ਤੇ ਨਾ ਹੀ ਕੰਮਾਂ ਨਾਲ ਖੜੇ ਐ। ਹਰੇਕ ਬੰਦਾ ਆਮ ਗੱਲ ਕਰਦਾ, ਮੇਰੀਆਂ ਮਾਵਾਂ ਤਾਈਆਂ ਚਾਚੀਆਂ ਬੈਠੀਆਂ, ਹਰੇਕ ਨੂੰ ਹੁੰਦਾ ਸਾਡਾ ਧੀ ਪੁੱਤ ਸਿਆਣਾ ਹੋਵੇ। ਕੋਈ ਵੀ ਬੰਦਾ ਗਲਤ ਵਿਚਾਰ ਨਾਲ ਨਹੀਂ ਤੁਰਦਾ, ਪਰ ਜਦੋਂ ਕੰਮ ਅੜ ਜਾਂਦਾ, ਜੇ ਇਕੱਲੇ ਵਿਚਾਰਾਂ ਦੀ ਜਿੱਤ ਹੋਣੀ ਹੋਵੇ ਤਾਂ ਕਦੇ ਕੋਈ ਬੰਦਾ ਛੱਬੀ ਦਾ ਪਰਚਾ ਕੈਂਸਲ ਕਰਾਉਣ ਨਾ ਜਾਵੇ, ਕੋਈ ਬੰਦਾ ਲੜਾਈ ਵਾਲੇ ਦੀ ਜ਼ਮਾਨਤ ਨਾ ਕਰਾਵੇ, ਚੋਰੀ ਵਾਲੇ ਦੀ ਜ਼ਮਾਨਤ ਨਾ ਕਰਾਵੇ। ਲੋਕ ਕੰਮਾਂ ਨਾਲ ਵੀ ਜੁੜੇ ਹੁੰਦੇ, ਪੁੱਠੇ ਤੋਂ ਪੁੱਠਾ ਕੰਮ ਵੀ ਜਾਂਦੇ ਆ। ਉਹਦੇ 'ਚ ਵੀ ਤੁਹਾਨੂੰ ਹੌਸਲਾ ਦਿਵਾਉਣਾ ਵੀ ਕਿਸੇ ਗਲਤ ਬੰਦੇ ਦੇ ਮਗਰ ਅਸੀਂ ਖੜਦੇ ਨਹੀਂ, ਜਦੋਂ ਸਾਨੂੰ ਪਤਾ ਲੱਗ ਜਾਂਦਾ ਅਸੀਂ ਆਪਦੇ ਬੰਦੇ ਨੂੰ ਵੀ ਮਨਾ ਕਰ ਦਿੰਨੇ ਆ। ਇਹ ਸਾਰੀਆਂ ਗੱਲਾਂ ਜਦੋਂ ਤੁਸੀਂ ਇਕੱਲੇ ਬਹਿ ਕੇ ਸੋਚੋਗੇ, ਜਿੱਥੋਂ ਮੈਂ ਸ਼ੁਰੂ ਕੀਤੀ ਇੱਕ ਦੂਜੇ ਨਾਲ ਜੁੜਨਗੀਆਂ। ਸ਼ਾਂਤੀ ਦੀ ਜ਼ਿੰਦਗੀ ਅਸੀਂ ਪਸੰਦ ਕਰਦੇ ਹਾਂ, ਤੁਹਾਡੇ ਵਰਗਾ ਸਾਡਾ ਲਿਵਿੰਗ ਸਟਾਈਲ ਉਵੇਂ ਹੀ ਅਸੀਂ ਲੋਕਾਂ ਨਾਲ ਰਹਿੰਦੇ ਹਾਂ। ਕੰਮ ਕਰਾਉਣੇ ਵੀ ਜ਼ਰੂਰੀ ਆ, ਜੇ ਅਸੀਂ ਇਕੱਲੀ ਇਮਾਨਦਾਰੀ ਨੂੰ ਵੇਚਾਂਗੇ ਕੰਮ ਨਾ ਹੋਊਗਾ ਫੇਰ ਵੀ ਸਾਡਾ ਫਾਇਦਾ ਨਹੀਂ, ਤੇ ਜੇ ਅਸੀਂ ਕੰਮ ਕਰਾਉਣ ਵਾਸਤੇ ਗੱਲਾਂ ਖੋਲ ਕੇ ਬਹਿ ਜਾਂਗੇ ਜਾਂ ਚੋਰ ਉਚੱਕਿਆਂ ਦੇ ਪਿੱਛੇ ਜਾ ਕੇ ਖੜਾਂਗੇ, ਫਿਰ ਕੰਮ ਅਸੀਂ ਵੱਧ ਵੀ ਕਰਾਂਗੇ ਤਾਂ ਵੀ ਸਾਡੀ ਕੋਈ ਫਾਇਦਾ ਨਹੀਂ। ਇਹ ਬੈਲੈਂਸ ਬਣਾ ਕੇ, ਇਹਦਾ ਸਹਿਯੋਗ ਬਣਾ ਕੇ ਰੱਖਣਾ ਪੈਂਦਾ। ਪੱਚੀ ਤੀਹ ਸਾਲ ਇਹ ਕੰਮ 'ਚ ਮਤਲਬ ਪਾਪਾ ਜੀ ਨੇ ਲਾਏ ਆ। ਉਦੋਂ ਪਹਿਲਾਂ ਜਿਹੜੇ ਵੱਡੇ ਖੁੱਡੀਆਂ ਸਾਹਿਬ ਦੀ ਜ਼ਿੰਦਗੀ ਹੈ ਉਹਦੇ ਬਾਰੇ ਵੀ ਮੈਂ ਜ਼ਿਆਦਾ ਬੋਲ ਕੇ ਸਮਾਂ ਨਹੀਂ ਲਊਂਗਾ, ਜ਼ਿਆਦਾ ਮੇਰੇ ਬਜ਼ੁਰਗਾਂ ਨੂੰ ਪਤਾ ਹੈ, ਤੇ ਨਾ ਹੀ ਉਹਨੂੰ ਮੈਂ ਇਹ ਕਹਿਣਾ ਵੀ ਅਸੀਂ ਉਹਨੂੰ ਵੇਚਣਾ। ਉਹਨਾਂ ਦੇ ਚੰਗੇ ਕਰਮ ਸੀ ਵੀ ਸਾਨੂੰ ਉਹਨਾਂ ਦਾ ਫਲ ਮਿਲਿਆ, ਪਰ ਜੇ ਸਾਡੇ 'ਚ ਕੁਝ ਕੱਢਣ ਪਾਉਣ ਨੂੰ ਹੋਊਗਾ ਲੋਕ ਸਾਨੂੰ ਦੁਬਾਰੇ ਚੁਣ ਲੈਣਗੇ। ਕੱਲੀਆਂ ਤੁਹਾਡੇ ਤੋਂ ਵੋਟਾਂ ਮੰਗਣੀਆਂ, ਵੋਟ ਸ਼ਬਦ ਮੈਂ ਸ਼ਾਇਦ ਹੁਣ ਬੋਲਣ ਲੱਗਿਆ, ਮੇਰੇ ਭਰਾ ਵੀ ਖੜੇ ਆ।
ਤੁਹਾਡੇ ਕੋਲ ਲੋਕਾਂ ਨੇ ਵੋਟਾਂ ਨੂੰ ਆਉਣਾ, ਅਸੀਂ ਵੀ ਆਏ ਆ, ਕੋਈ ਮੈਂ ਇੱਥੇ ਨਾਟਕ ਦਿਖਾਉਣ ਨਹੀਂ ਆਇਆ। ਇੱਕ ਜੂਨ ਨੂੰ ਵੋਟਾਂ, ਵੋਟ ਮੰਗਣੀ ਤੁਹਾਡੇ ਉਮੀਦਵਾਰ ਦਾ ਹੱਕ ਹੈ। ਪਾਪਾ ਜੀ ਆਉਣਗੇ, ਤੁਹਾਡੇ ਤੋਂ ਮੰਗਣਗੇ। ਤੁਹਾਨੂੰ ਉਹਨਾਂ ਦੀ ਗੱਲ ਚੰਗੀ ਲੱਗੀ, ਉਹਨਾਂ ਦਾ ਵੱਧ ਸਾਥ ਦਿਓ। ਪਰ ਮੈਂ ਤੁਹਾਡਾ ਇੱਕ ਧੀ ਪੁੱਤ ਹੋ ਕੇ ਗੱਲਾਂ ਸਾਂਝੀਆਂ ਵੀ ਕੀਤੀਆਂ ਵੀ ਇੱਥੇ ਸਾਰੇ ਬੰਦੇ ਖੜੇ ਆ, ਬਜ਼ੁਰਗ ਬੈਠੇ ਆ, ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਮੇਰੇ ਵਰਗੇ ਬੰਦੇ ਬੋਲਦੇ ਵੇਖੇ ਹੋਣੇ ਆ। ਮੁੰਡੇ ਬੋਲ ਕੇ ਚਲੇ ਗਏ, ਸੌ ਸੌ ਵਾਅਦੇ ਕਰਕੇ ਚਲੇ ਗਏ। ਜਿਵੇਂ ਮੈਂ ਵੋਟ ਸ਼ਬਦ ਹੁਣ ਬੋਲਿਆ, ਨਾ ਹੀ ਮੈਂ ਕੋਈ ਵਾਅਦੇ ਦੀ ਗੱਲ ਕੀਤੀ ਹੈ, ਮੈਂ ਮਨਸ਼ਾ ਦੀ ਗੱਲ ਕੀਤੀ ਹੈ। ਕਿਉਂ ਕੀਤੀ ਹੈ? ਤਿੰਨ ਸੌ ਪੈਂਹਠ ਦਿਨ ਹੁੰਦੇ ਆ ਸਾਲ 'ਚ। ਸਾਡੇ ਵੀ ਯਾਰ ਦੋਸਤ ਆ, ਅਸੀਂ ਵੀ ਖੁਸ਼ੀ ਗਮੀ ਜਾਣਾ ਹੁੰਦਾ। ਕੀ ਕਹਿਣਾ, ਕੋਈ ਦਸ ਪੰਦਰਾਂ ਦਿਨ ਸਾਡੇ ਘਰੇ ਤੁਹਾਨੂੰ ਕੋਈ ਨਾ ਮਿਲੇ। ਨਹੀਂ ਬੰਦਾ ਕਿਤੋਂ ਚੱਲ ਕੇ ਆਵੇ ਸਾਢੇ ਤਿੰਨ ਸੌ ਦਿਨ, ਚਾਹੇ ਮੈਂ ਐ, ਵੱਡੇ ਬਾਈ ਐ, ਪਾਪਾ ਜੀ ਐ, ਬਾਈ ਧੀਰੇ ਵਰਗੇ ਜਿਹੜੇ ਉਹਨਾਂ ਨੂੰ ਜਾਣਦੇ ਆ, ਸਾਡੇ ਪੰਜ ਸੱਤ ਵੀਰ ਭਰਾ ਸਾਡੇ ਬਲਾਕ ਇੰਚਾਰਜ ਜਿਹੜੇ ਪੋਲੀਟੀਕਲ ਕੰਮ ਨੂੰ ਜਾਣਦੇ ਆ, ਉਹ ਤੁਹਾਨੂੰ ਕੋਈ ਨਾ ਕੋਈ ਹਮੇਸ਼ਾ ਮੌਜੂਦ ਮਿਲੂਗਾ, ਹਮੇਸ਼ਾ। ਕਿਉਂਕਿ ਅਸੀਂ ਲੋਕਾਂ 'ਚ ਰਹਿਣਾ ਜਾਣਦੇ ਹਾਂ, ਲੋਕਾਂ ਦਾ ਕੰਮ ਕਰਨਾ ਜਾਣਦੇ ਹਾਂ। ਕੰਮਾਂ ਦੇ ਕਈ ਵਾਰ ਕਰਮ ਢਿੱਲੇ ਹੁੰਦੇ ਆ, ਸਾਨੂੰ ਬੰਦਾ ਸੌ ਪਰਚੀਆਂ ਦਿੰਦਾ, ਤੀਹ ਹੋ ਜਾਂਦੇ ਆ, ਸੱਤਰ ਰਹਿ ਜਾਂਦੇ ਆ। ਅਸੀਂ ਅਗਲੇ ਦਿਨ ਉਹ ਸੱਤਰ ਵੀ ਮੰਗਦੇ ਆ, ਉਹਦੇ ਚੋਂ ਵੀਹ ਹੋ ਜਾਂਦੇ ਆ, ਪੰਜਾਹ ਰਹਿ ਜਾਂਦੇ ਆ। ਮਨਸ਼ਾ ਦੀ ਗੱਲ ਮੈਂ ਵਾਰ-ਵਾਰ ਤਾਂ ਕਰਦਾ ਹੁੰਨਾ ਵੀ ਅਸੀਂ ਤੁਹਾਡੇ ਵਿੱਚ ਰਹਿਣਾ ਚਾਹੁੰਦੇ ਆ, ਤੁਹਾਡੇ ਵਿੱਚ ਰਹਿਣ ਆਏ ਆ, ਕੰਮ ਕਰਨਾ ਚਾਹੁੰਦੇ ਆ। ਆਹੀ ਸਾਡੀ ਜ਼ਿੰਦਗੀ ਆ। ਨਾ ਸਾਡੀਆਂ ਬੰਬੇ ਕੋਠੀਆਂ, ਨਾ ਦਿੱਲੀ ਕੋਠੀਆਂ, ਨਾ ਕੋਈ ਸਾਡੇ ਦੋ ਨੰਬਰੀ ਦੇ ਕਾਰੋਬਾਰ ਹੈ। ਲੈ ਦੇ ਕੇ ਅਸੀਂ ਘਰੋਂ ਹੀ ਜਾਣਾ ਹੁੰਦਾ, ਲੋਕਾਂ 'ਚ ਹੀ ਰਹਿਣਾ ਹੁੰਦਾ। ਅੱਜ ਨਾ ਕਿਸੇ ਨੂੰ ਮਿਲੇ, ਅੱਜ ਕਿਸੇ ਦਾ ਫੋਨ ਨਾ ਚੱਕਿਆ ਗਿਆ, ਕੱਲ ਨੂੰ ਚੱਕ ਲਾਂਗੇ, ਪਰਸੋਂ ਕਰ ਲਾਂਗੇ। ਨਹੀਂ, ਘਰੋਂ ਅਸੀਂ ਨਿਕਲਦੇ ਹਾਂ, ਜਿਹੜਾ ਮਰਜ਼ੀ ਆ ਕੇ ਸਾਨੂੰ ਫੜ ਸਕਦਾ। ਇਹ ਸਾਡੀ ਇੱਕ ਜ਼ਿੰਦਗੀ ਸੀ, ਇਹ ਅਸੀਂ ਪਾਰਟੀ ਨਾਲ ਜੁੜੇ ਆ। ਮੈਂ ਤੁਹਾਡੇ ਵਿਚਾਲੇ ਇਹ ਗੱਲ ਰੱਖੀ ਹੈ। ਮੈਂ ਤਾਂ ਇੱਕ ਵਾਰ ਬੇਨਤੀ ਕਰੂੰਗਾ, ਮੇਰੇ ਪਿਤਾ ਜੀ ਲੜਦੇ ਆ, ਵੀ ਤੁਸੀਂ ਵੱਧੋ ਵੱਧ ਉਹਨਾਂ ਦਾ ਸਾਥ ਦਿਓ। ਤੁਸੀਂ ਆਪਦੇ ਗਲੀ ਮੁਹੱਲੇ, ਪੱਤੀ, ਵਾਰਡ, ਕਲੋਨੀ, ਬਸਤੀ, ਜਿੱਥੇ ਵੀ ਕਿਸੇ ਦੀ ਪਹੁੰਚ ਹੈ ਤੁਸੀਂ ਕਿਹੋ। ਪਰ ਮੈਂ ਇੱਕ ਤੁਹਾਡੇ ਨਾਲ ਹੋਰ ਸਧਾਰਨ ਗੱਲ ਵੀ ਕਰੂੰਗਾ ਜਾਂਦੇ ਜਾਂਦੇ, ਅਖੀਰ ਵਾਲੀ ਗੱਲ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਵੀ ਇਹਨਾਂ ਨੇ ਵੱਡਿਆਂ ਨੇ ਸਾਰੇ ਬੰਦੇ ਅੱਜ ਤੱਕ ਬੋਲਦੇ ਵੇਖੇ ਆ। ਬੰਦੇ ਬਹੁਤ ਸੌ ਕੁਛ ਬੋਲ ਕੇ ਚਲੇ ਜਾਂਦੇ, ਕੋਈ ਵਿੱਚੋਂ ਪੰਜਾਹ ਕਰਦਾ, ਕੋਈ ਸੱਤਰ, ਕੋਈ ਦਸ, ਜੋ ਉਹਦੀ ਕਿਸਮਤ ਹੈ। ਪਰ ਫੇਰ ਵੀ ਕੁਛ ਨਾ ਕੁਛ ਪਬਲਿਕ ਆਪਣੇ ਵਿੱਚ ਬੈਠੀ ਹੁੰਦੀ ਹੈ, ਜਿਹੜੀ ਕਹਿ ਦਿੰਦੀ ਹੈ ਵੀ ਯਾਰ ਇੰਨੇ ਸਾਲ ਹੋ ਗਏ ਵੋਟਾਂ ਪਾਉਂਦੇ ਨੇ, ਕੋਈ ਨਾ ਇਹ ਵੀ ਬੋਲ ਕੇ ਚਲਾ ਗਿਆ, ਸਿੱਟਣੀ ਤਾਂ ਖੂਹ 'ਚ ਹੀ ਹੈ। ਉਹਨਾਂ ਨੂੰ ਵੀ ਮੈਂ ਬੜੇ ਲਾਲਚ ਨਾਲ ਇਹ ਗੱਲ ਕਹਿਣਾ ਚਾਹੂੰਗਾ, ਮੇਰੇ ਨੌਜਵਾਨ ਭਰਾ ਖੜੇ, ਆਪਾਂ ਅੱਜ ਕੱਲ੍ਹ ਫੋਨਾਂ ਤੇ ਜ਼ਿਆਦਾ ਜੁੜੇ ਆ, ਸੱਚ ਨਹੀਂ ਵੇਖਦੇ, ਝੂਠ ਨਹੀਂ ਵੇਖਦੇ, ਜੋ ਆਪਾਂ ਨੂੰ ਪਰੋਸਿਆ ਜਾਂਦਾ ਆਪਾਂ ਉਹਦੇ ਨਾਲ ਖੇਡਦੇ ਆ। ਜਿਹਨੂੰ ਕਦੇ ਇਹ ਵੀ ਲੱਗਿਆ, ਬਾਈ ਜੀ ਤੁਸੀਂ ਸਾਰੇ ਇਸ ਗੱਲ ਨੂੰ ਦਿਲ 'ਚ ਰੱਖ ਕੇ ਜਾਇਓ, ਜਿਹਨੂੰ ਕਦੇ ਇਹ ਵੀ ਲੱਗਿਆ ਵੀ ਤੁਸੀਂ ਆਪਦੀ ਵੋਟ ਖੂਹ 'ਚ ਸਿੱਟਣੀ ਹੈ, ਤੇ ਮੈਂ ਉਹਨੂੰ ਵੀ ਹੱਕ ਨਾਲ ਕਹਿਣਾ ਹੁੰਦਾ ਵੀ ਜੇ ਖੂਹ 'ਚ ਸਿੱਟਣੀ ਹੈ, ਸਾਡੇ ਵਾਲੇ 'ਚ ਸਿੱਟ ਦਿਓ, ਸਾਡਾ ਖੂਹ ਹਜੇ ਡੂੰਘਾ ਨਹੀਂ ਹੋਇਆ। ਜਿਨ੍ਹਾਂ ਨੇ ਸਾਡੇ ਨਾਲ ਇਲੈਕਸ਼ਨ ਲੜਨਾ, ਉਹਨਾਂ ਦੇ ਖੂਹ 'ਚ ਤੁਸੀਂ ਵੋਟ ਛੱਡੋ, ਚਾਹੇ ਸਾਰਾ ਬਠਿੰਡਾ ਸਿੱਟ ਦਿਓ, ਥਰਮਲ ਪੱਟ ਕੇ ਸਿੱਟ ਤੇ ਕਦੇ ਬਾਹਰ ਨਹੀਂ ਆਏ। ਅਸੀਂ ਹਜੇ ਤੁਹਾਡੇ ਵਰਗੇ ਹਾਂ। ਜਿੱਦਣ ਸਾਡਾ ਦਿਮਾਗ ਹਿੱਲਣ ਲੱਗਿਆ, ਜਿੱਦਣ ਅਸੀਂ ਕੋਈ ਮਾੜੀ ਰੀਤ ਅਪਣਾਈ, ਰੱਬ ਆਪੇ ਸਾਰਿਆਂ ਦਾ ਹਿਸਾਬ ਕਰ ਦਿੰਦਾ, ਲੋਕਾਂ ਤੋਂ ਵੱਡੀ ਕੋਈ ਤਾਕਤ ਨਹੀਂ। ਜਿਹੜੇ ਕਹਿੰਦੇ ਸੀ ਅਸੀਂ ਹਲਕੇ ਕਿਰਾਏ ਤੇ ਲਏ ਹੋਏ ਆ, ਕਦੇ ਅਸੀਂ ਇੱਥੋਂ ਹਾਰਦੇ ਨਹੀਂ, ਲੋਕਾਂ ਨੇ ਉਹਨਾਂ ਨੂੰ ਵੀ ਕੁੰਜੀਆਂ ਲਾਤੀਆਂ। ਜਿੱਦਣ ਸਾਡੇ ਕਰਮਾਂ 'ਚ ਲਿਖੀਆਂ ਹੋਊਗੀਆਂ ਸਾਨੂੰ ਵੀ ਲਾ ਦੇਣਗੇ।
ਤੁਹਾਡੇ ਤੋਂ ਛੋਟਾ ਮੈਂ, ਕੋਈ ਸ਼ਬਦ ਮੈਥੋਂ ਉੱਚਾ ਨੀਚਾ ਬੋਲਿਆ ਗਿਆ ਹੋਵੇ, ਕੋਈ ਵੀ ਮੇਰੇ ਮੂੰਹੋਂ ਕੁਝ ਗਲਤ ਬੋਲਿਆ ਗਿਆ ਹੋਵੇ, ਕੁਝ ਮੈਨੂੰ ਮੇਰਾ ਸ਼ਹਿਰੀ ਜੀਵਨ ਘੱਟ ਰਿਹਾ, ਮੈਨੂੰ ਕੁਝ ਮੁਸ਼ਕਲਾਂ ਦਾ ਹੋ ਸਕਦਾ ਘੱਟ ਪਤਾ ਹੋਵੇ, ਪਰ ਮੇਰਾ ਵੱਡਾ ਭਰਾ ਵੀ ਮਾਮਾ ਜੀ ਰਾਣਾ ਰਲ ਕੇ ਤੁਹਾਡੇ ਵਿੱਚ ਹੀ ਰਹਿੰਦਾ, ਸਾਰਾ ਦਿਨ ਇੱਥੇ ਹੀ ਵੋਟਾਂ ਮੰਗਦਾ, ਇੱਥੇ ਕੰਪੇਨ ਕਰਦਾ। ਉਹਦਾ ਇੱਕ ਛੋਟਾ ਜਿਹਾ ਇੰਸਟੀਚਿਊਟ ਸਕੂਲ ਇੱਥੇ ਰਿਹਾ। ਇੱਕ ਬੰਦਾ ਅਸੀਂ ਘਰ ਦਾ ਰਾਜਨੀਤੀ ਤੋਂ ਬਾਹਰ ਰੱਖਿਆ ਸੀ ਵੀ ਉਹ ਰੋਟੀ ਜੋੜਦਾ ਤਾਂ ਅਸੀਂ ਸਾਰੇ ਰਲ ਕੇ ਤੋੜ ਲੈਂਦੇ ਹਾਂ, ਕਿਉਂਕਿ ਬਾਹਰੋਂ ਸਾਡੀ ਕੋਈ ਕਮਾਈ ਨਹੀਂ ਗੀ। ਇੰਨੀ ਕੁ ਸਾਡੀ ਜ਼ਿੰਦਗੀ, ਸਾਡੀ ਪਾਰਟੀ ਦੀ, ਸਾਡਾ ਸੁਭਾਅ ਸਾਰਾ ਤੁਹਾਡੇ ਵਿੱਚ ਰੱਖਿਆ। ਜਿਹੜੇ ਭਰਾ ਨੂੰ ਵੱਧ ਚੰਗਾ ਲੱਗਿਆ ਉਹ ਵੋਟਾਂ ਪਵਾਇਓ, ਜਿਹਨੂੰ ਥੋੜਾ ਘੱਟ ਚੰਗਾ ਲੱਗਿਆ ਉਹ ਸਾਨੂੰ ਪਾਇਓ, ਜਿਹਨੂੰ ਲੱਗਿਆ ਸਾਡੇ 'ਚ ਕਮੀ ਆ ਉਹ ਸਾਨੂੰ ਦੱਸ ਕੇ ਜ਼ਰੂਰ ਜਾਇਓ ਵੀ ਜੇ ਅਸੀਂ ਗਾਂਹ ਨੂੰ ਆਈਏ ਤੁਹਾਡੇ ਕੋਲ ਡਬਲ ਤਿਆਰੀ ਨਾਲ ਆਈਏ। ਕੋਈ ਗਲਤੀ ਹੋ ਗਈ ਹੋਵੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਖੁੱਡੀਆਂ ਸਾਹਿਬ, ਬਹੁਤ ਵਧੀਆ ਇੱਕ ਸਿੰਪਲ ਦੇ ਤੌਰ ਤੇ ਜਿਵੇਂ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਆ, ਇਹਨਾਂ ਨੇ ਬਹੁਤ ਵਧੀਆ ਸਿੰਪਲੀ ਦੇ ਨਾਲ ਆਪਣੇ ਨਾਲ ਵਿਚਾਰ ਸਾਂਝੇ ਕਰਨ, ਇਹਨਾਂ ਦਾ ਧੰਨਵਾਦ। ਸੋ ਬੇਨਤੀ ਹੈ ਸਾਰੇ ਮੇਰੇ ਨਾਲ ਲੱਗਦੇ ਵਾਰਡ ਵਾਲਿਓ, ਤੁਸੀਂ ਆਪਣਾ ਸਾਰਿਆਂ ਦਾ ਸਾਂਝਾ ਵਾਰਡ ਹੈ, ਕੋਈ ਆਪਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਆ ਵੀ ਆਪਾਂ ਇੱਕ ਇੱਕ ਜਿੱਥੇ ਆਪਣੀ ਵੋਟ ਦੇਣੀ ਹੈ। ਇੱਕ ਬਹੁਤ ਹੀ ਵਧੀਆ ਇਮਾਨਦਾਰ ਬਠਿੰਡੇ ਲੋਕ ਸਭਾ ਹਲਕੇ ਨੂੰ ਮਿਲਿਆ, ਇਮਾਨਦਾਰ ਹੈ। ਉਹਨਾਂ ਦੇ ਪਿਤਾ ਜੀ ਜਿਨ੍ਹਾਂ ਨੇ ਆਪਣੇ ਪਿਤਾ ਪੁਰਖੀ ਦੀ ਜਿਹੜੀ ਪੱਗ ਹੈ ਉਹਨੂੰ ਦਾਗ ਨਹੀਂ ਲੱਗਣ ਦਿੱਤਾ ਅੱਜ ਤੱਕ ਤੇ ਨਾ ਹੀ ਉਹ ਲੱਗਣ ਦੇਣਗੇ। ਸੋ ਇਹ ਬੇਨਤੀ ਹੈ ਵੀ ਜਿੱਥੇ ਆਪਾਂ ਆਪ ਦੀ ਵੋਟ ਪਾਉਣੀ ਹੈ, ਜਿੱਥੇ ਕੋਈ ਆਪਣਾ ਰਿਸ਼ਤੇਦਾਰ ਭੈਣ ਭਰਾ ਹੈ, ਜ਼ਰੂਰ ਆਪਾਂ ਉਹਨਾਂ ਨੂੰ ਆਖ ਕੇ ਵੋਟ ਪਵਾਈਏ। ਇਹੀ ਆਪਾਂ ਇਹ ਆਪਣੇ ਲਈ ਸਹਾਈ ਹੋਊਗਾ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੋ, ਸਾਡੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਖੁੱਡੀਆਂ ਸਾਹਿਬ ਦਾ ਧੰਨਵਾਦ। ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇੱਕ ਇੱਕ ਵੋਟ ਹੈ ਜਿਹੜੀ ਖੁੱਡੀਆਂ ਸਾਹਿਬ ਨੂੰ ਪਾ ਕੇ ਜ਼ਰੂਰ ਇੱਥੋਂ ਜਿਤਾ ਕੇ ਭੇਜਾਂਗੇ ਤੇ ਬਾਕੀ ਜਿਹੜੀਆਂ ਗੱਲਾਂ ਨਾ ਉਹ ਜਦੋਂ ਜਿੱਤਣ ਤੋਂ ਬਾਅਦ ਹੈ ਤੁਹਾਡੇ ਕੋਲੇ ਅਸੀਂ ਫੇਰ ਰੱਖਾਂਗੇ। ਬਹੁਤ ਸਾਰੀਆਂ ਸਮੱਸਿਆਵਾਂ ਨੇ, ਪਰ ਅੱਜ ਅਸੀਂ ਦੱਸਣੀਆਂ ਨਹੀਂ, ਬਾਅਦ ਚ ਤੁਹਾਡੇ ਨਾਲ ਇਸੇ ਪਾਰਕ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਇੱਥੇ ਭਾਈ ਗੁਰਵਿੰਦਰ ਸਿੰਘ, ਜਿੰਨੇ ਵੀ ਗਿੱਲ ਸਾਹਿਬ ਸਾਰੇ ਬੈਠੇ ਨੇ, ਇਹਨਾਂ ਵੱਲੋਂ ਚਾਹ ਪਾਣੀ ਦਾ ਪ੍ਰਬੰਧ ਕੀਤਾ ਹੈ, ਸਾਰੇ ਚਾਹ ਪਾਣੀ ਪੀ ਕੇ ਜਾਇਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।